ਬਾਤ ਸੁਣਦੀ।
ਲਓ ਜੀ, ਪੁਰਾਣੇ ਮਨੋਰੰਜਨ ਸ਼ੁਰੂ ਕਰ ਰਹੇ ਹਾਂ।
ਮਾਤਾ ਨੂੰ ਕਹੇ ਮੈਂ ਦੁੱਲਾ ਦੁਪਹਿਰਾ
ਦੁੱਲਾ ਦੁਪਹਿਰਾ ਕਾੜੀ
ਸੁਣਦਾ ਬਗਾ ਮੇਰੇ ਮੂਹਰੇ ਮੁਗਲਿਓ
ਆ ਪੂਰੇ ਦੋਨੇ ਕਾ ਕੁੱਲਣੀ
ਮੂਹਰੇ ਮੂਹਰੇ ਮੁਗਲਿਓ। ਮਿਹਰਬਾਨ, ਇਹਨੇ ਕਿਹਾ ਕਿ ਪੁੱਤਰ ਦੁੱਲਿਆ, ਛੱਡ ਕੇ ਨਾ ਜਾਈਂ। ਰਾਤੀ ਮੰਦੇ ਸੁਪਨੇ ਆਏ ਆ। ਮਾਤਾ ਲੱਧੀ ਨੇ ਕਿਹਾ, ਕਹਿੰਦਾ ਮਾਤਾ, ਮੈਂ ਕਾਜ਼ੀ ਕੋਲੋਂ ਪੁੱਛ ਪਵਾ ਕੇ ਆਇਆ, ਮੈਨੂੰ ਕਾਜ਼ੀ ਨੇ ਤਿੰਨ ਦਿਨ ਮੇਰੀ ਹਾਰ ਕਹੀ ਆ, ਚੌਥੇ ਨੂੰ ਮੇਰੀ ਜਿੱਤ ਹੋਣੀ, ਚੌਥੇ ਨੂੰ ਆ ਕੇ ਮੁਗਲਾਂ ਨਾਲ ਮੱਥਾ ਲਾਉਂਗਾ। ਲਓ ਮਿਹਰਬਾਨ, ਤੂੰ ਇੰਨੀ ਗੱਲ ਕਹੀ ਤਾਂ ਵਾਰੀ ਆ ਗਈ ਦੁੱਲਾ ਨਵਾਬ ਦੀ। ਮਾਤਾ ਲੱਧੀ ਕਹਿਣ ਲੱਗੀ, ਪੁੱਤਰ, ਤੈਨੂੰ ਕਾਜ਼ੀ ਨੇ ਕਿਹਾ ਹੋਣਾ ਤੀਸਰੇ ਦਿਨ ਨੂੰ ਤੇਰੀ ਜਿੱਤ ਹੈ, ਪਰ ਰਾਤੀ ਮੈਨੂੰ ਮੰਦੇ ਸੁਪਨੇ ਆਏ ਆ। ਪੁੱਤਰ, ਜੇ ਛੱਡ ਕੇ ਚਲਿਆ ਗਿਆ, ਮੁਗਲਾਂ ਨੇ ਸਾਨੂੰ ਬੰਨ੍ਹ ਲੈਣਾ, ਛੱਡ ਕੇ ਨਾ ਜਾਈਂ। ਤਾਂ ਵਾਰੀ ਆ ਗਈ ਦੁੱਲੇ ਨਵਾਬ ਦੀ। ਕਹਿੰਦਾ ਮਾਤਾ, ਇਹ ਸੁਪਨੇ ਕਦੇ ਸੱਚ ਨਹੀਂ ਹੋਇਆ ਕਰਦੇ, ਇਹ ਤਾਂ ਦਿਨ ਦੀਆਂ ਗੱਲਾਂ ਕੀਤੀਆਂ ਰਾਤ ਨੂੰ ਚੇਤੇ ਆ ਜਾ ਕਰਦੀਆਂ। ਉੱਥੇ ਕਿਹਾ ਅੱਗੇ ਉਹ ਦੁੱਲਾ ਬੋਲਿਆ, ਮਾਤਾ ਨੂੰ ਕਹੇ ਸੁਣਾ, ਮਾਤਾ ਮੈਂ ਦੁੱਲਾ ਦੁਪਹਿਰਾ ਹਾੜ ਦਾ ਤੇ ਫਿਰ ਸੌਣ ਦਾ ਵਗਾ ਦਰਿਆ, ਮੇਰੇ ਮੂਹਰੇ ਮੁਗਲਿਓ ਉੱਡਣਗੇ ਜਿਵੇਂ ਪਿੱਪਲੀ ਪੱਤ ਪਤਾ, ਮੇਰੇ ਮੂਹਰੇ ਮੁਗਲਿਓ ਉੱਡਣਗੇ ਜਿਵੇਂ ਦਾਤੀ ਦੇ ਮੂਹਰੇ ਘਾਹ, ਮੈਂ ਸਿਰ ਮੁਗਲਾਂ ਦੇ ਵੱਢ ਕੇ ਦੇਊਂ ਵਾਹਣਾਂ ਵਿੱਚ ਖੰਡਾ। ਮਾਤਾ, ਜਿਹੜੀਆਂ ਦਿਨ ਨੂੰ ਗੱਲਾਂ ਕੀਤੀਆਂ ਰਾਤ ਨੂੰ ਚੇਤੇ ਜਾਂਦੀਆਂ ਆ, ਇਹ ਸੁਪਨੇ ਸੱਚ ਨਹੀਂ ਹੋਣਦੇ। ਵੇਦ ਗਏ ਫਰਮਾ, ਤਿੰਨ ਦਿਨ ਮੇਰੀ ਹਾਰ ਦੇ ਕਿਤੇ ਬਹਿ ਕੇ ਲਾਉਂ ਨਿਗਾਹ, ਦਿਨ ਚੌਥੇ ਨੂੰ ਦੇਖ ਲਈਂ ਮੱਥਾ ਦੇਊਂਗਾ ਮੁਗਲਾਂ ਦੇ ਨਾਲ ਲਾ। ਜਦੋਂ ਇੰਨੀ ਗੱਲ ਕਹੀ, ਮਾਤਾ ਲੱਧੀ ਸੋਚਦੀ ਆ, ਮੇਰਾ ਪੁੱਤਰ ਦੁੱਲਾ ਨਵਾਬ ਮੇਰੇ ਕਹਿਣ ਤੇ ਰੁਕਣ ਵਾਲਾ ਲੱਗਦਾ ਨਹੀਂ। ਇਹਨੇ ਮਾਰੀਆਂ ਆਵਾਜ਼ਾਂ ਦੁੱਲੇ ਦੀ ਔਰਤ ਨੂੰ, ਭੁੱਲਰਾਂ ਨੂੰ, ਨੀ ਭੁੱਲਰਾਂ, ਨੀ ਭੁੱਲਰਾਂ। ਹਾਂ ਮਾਤਾ, ਹੁਣ ਕੀ ਹੋਇਆ? ਕਹਿੰਦੀ, ਨੀ ਤੇਰੇ ਸਿਰ ਦਾ ਸੱਤ ਆ, ਤੇਰੇ ਮੂੰਹ ਦਾ ਨੱਕ ਆ, ਤੇਰਾ ਮਜਾਜੀ ਖੁਦਾ, ਤੇਰਾ ਪਤੀ ਆ, ਤੇਰਾ ਪਰਮੇਸ਼ਰ ਹੈ। ਅੱਜ ਮੈਦਾਨ ਛੱਡ ਕੇ ਭੱਜ ਚੱਲਿਆ, ਇਹਨੂੰ ਕੋਈ ਤਾਨਾ ਮਿਹਣਾ ਮਾਰ, ਖੌਰਾ ਤੇਰੇ ਕਹਿਣ ਤੇ ਰੁਕ ਜਾਊ। ਮਾਤਾ ਲੱਧੀ ਦਾ ਇਉਂ ਕਰਕੇ ਘੋੜੇ ਦੀ ਵਾਗ ਨੂੰ ਹੱਥ ਪਾਇਆ ਹੋਇਆ, ਮਾਤਾ ਲੱਧੀ ਨੇ ਛੱਡਿਆ, ਜਾ ਕੇ ਭੱਜ ਕੇ।